ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਮੇਰਾ ਸੂਟ, ਇਹ ਮੈਂ ਮੈਰਿਜ ਤੇ ਪਾਉਣਾ ਹੈ ਜੀ। ਤੇ ਲਓ ਜੀ, ਇਹ ਮੈਨੂੰ ਬਿਲਕੁਲ ਸਿੰਪਲ ਲੱਗਦਾ ਹੈ ਜੀ। ਸਿੰਪਲ ਨੂੰ ਆਪਾਂ ਡਿਜ਼ਾਈਨਰ ਲੁੱਕ ਦੇਣੀ ਹੈ ਜੀ। ਕਿਸ ਤਰੀਕੇ ਨਾਲ ਦਿੰਦੇ ਆ ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਜੀ। ਕਿਉਂਕਿ ਇਹ ਦੇਖੋ, ਇਹਦਾ ਗਲਾ ਵੀ ਥੋੜ੍ਹਾ ਜਿਹਾ ਸਿੰਪਲ ਲੁੱਕ 'ਚ ਹੈ ਤੇ ਇੱਧਰ ਪੱਲੇ ਦਾ ਵਰਕ ਹੈ ਜੀ ਜਿਹੜਾ, ਇਹ ਵੀ ਬਿਲਕੁਲ ਸਿੰਪਲ ਹੈ। ਇਹਨੂੰ ਆਪਾਂ ਡਿਜ਼ਾਈਨ ਕਰਦੇ ਹਾਂ ਜੀ ਥੋੜ੍ਹਾ ਜਿਹਾ, ਆਪਣੇ ਕੋਲੋਂ ਵੀ ਆਪਾਂ ਡਿਜ਼ਾਈਨਿੰਗ ਕਰ ਸਕਦੇ ਹੋ। ਕਈ ਵਾਰੀ ਸੂਟ ਆਪਣਾ ਮਹਿੰਗਾ ਵੀ ਹੁੰਦਾ, ਉਹ ਉਨਾ ਨਹੀਂ ਉੱਠ ਕੇ ਆਉਂਦਾ ਜਿੰਨੀ ਆਪਾਂ ਨੇ ਮਿਹਨਤ ਕੀਤੀ, ਆਪਾਂ ਨੇ ਲੱਗਦਾ ਜੇ ਆਪਾਂ ਨੇ ਪੈਸੇ ਲਾਤੇ ਹੈ ਸੂਟਾਂ ਤੇ। ਤੇ ਲਓ ਜੀ, ਇੱਧਰ ਇਹਦੀ ਬਾਜੂ ਵੀ ਹੈ ਤੇ ਬਾਜੂ ਵੀ ਇਸੇ ਤਰੀਕੇ ਦੇ ਨਾਲ ਹੈ, ਦੁਪੱਟਾ ਵੀ ਤਾਂ ਸਿੰਪਲ ਹੀ ਹੈ। ਤੇ ਆਪਾਂ ਇਹਨਾਂ ਨੂੰ ਡਿਜ਼ਾਈਨ ਕਰਦੇ ਹਾਂ, ਇਹਨਾਂ ਨੂੰ ਆਪਾਂ ਤੇ ਦੂਜੇ ਸ਼ੇਡ ਦੇ ਵਿੱਚ ਕਨਵਰਟ ਕਰਕੇ ਤੇ ਆਪਾਂ ਇਹਨਾਂ ਨੂੰ ਰੈਡੀ ਕਰਦੇ ਹਾਂ। ਤੇ ਲਓ ਜੀ, ਇੱਧਰ ਮੈਂ ਤੁਹਾਨੂੰ ਦਿਖਾਉਂਦੀ, ਆਪਾਂ ਲੈਸ ਵਗੈਰਾ ਲੈ ਕੇ ਆਏ ਜੀ, ਇਹਨੂੰ ਆਪਾਂ ਪੂਰਾ ਕੰਪਲੀਟ ਕਰਦੇ ਹਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਇਹ ਵਾਲੀ ਲੈਸ ਲੈ ਕੇ ਆਏ ਜੀ। ਇਹ ਥੋੜ੍ਹੀ ਜਿਹੀ ਮੈਚ ਘੱਟ ਕਰਦੀ ਹੈ ਜੀ, ਇਹਦਾ ਕਲਰ ਡਿਫਰੈਂਟ ਆ, ਰਹਿਣ ਦੇਣ ਜੀ। ਆਪਾਂ ਲੈਸ ਲੈ ਕੇ ਆਏ ਜੀ ਕੰਟਰਾਸਟ ਲੈਸ ਨੂੰ ਮੈਚ ਕਰਨੇ ਵਾਸਤੇ। ਤੇ ਲਓ ਜੀ, ਇਹ ਵਾਲੇ ਨੇ ਇਹਦੇ ਬਟਨ ਤੇ ਇਹ ਵਾਲੇ ਹੈ ਜੀ ਇਹਦੇ ਦੋ ਰੈਡੀ ਕੀਤੇ ਜੀ ਮੈਂ। ਜੇਕਰ ਮੈਨੂੰ ਨਾ ਇਹਦੇ ਨਾਲ ਦਾ ਕੰਟਰਾਸਟ ਕਲਰ ਮਿਲਿਆ ਤਾਂ ਮੈਂ ਇਹਨਾਂ ਨੂੰ ਡੈਕੋਰੇਟ ਕਰੂੰਗੀ ਜੀ, ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰੂੰਗੀ। ਤੇ ਮੈਂ ਸੂਟ ਤਾਂ ਕੰਪਲੀਟ ਕਰਨ ਵਾਲਾ ਹੀ ਸੀਗਾ ਤੇ ਮੈਂ ਸੋਚਿਆ ਵੀ ਇਹਨੂੰ ਡੈਕੋਰੇਟ ਤਾਂ ਕਰਨਾ ਹੈ ਜੀ, ਮੈਂ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਲਵਾਂ, ਤੇ ਇਸ ਕਰਕੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਡੈਕੋਰੇਟ। ਸਭ ਤੋਂ ਪਹਿਲਾਂ ਆਪਾਂ ਨੇ ਪਲੇਟਾਂ ਵਗੈਰਾ ਪਾ ਲਈਆਂ। ਜਿਨ੍ਹਾਂ ਨੂੰ ਨਹੀਂ ਪਲੇਟਾਂ ਪਾਉਣੀਆਂ ਆਉਂਦੀਆਂ, ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਜੀ ਕੀ ਸਾਈਜ਼ ਹੁੰਦਾ, ਕੀ ਹਿਸਾਬ ਕਿਤਾਬ ਹੁੰਦਾ ਇਹਦਾ, ਤੇ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ। ਦੇਖੋ, ਬੈਕ ਦੀਆਂ ਪਲੇਟਾਂ ਨੇ ਤੇ ਇਹ ਵਾਲੀਆਂ ਫਰੰਟ ਦੀਆਂ ਪਲੇਟਾਂ ਨੇ। ਕਈ ਵਾਰੀ ਲੇਡੀਜ਼ ਡਬਲ ਵੀ ਪਲੇਟਾਂ ਪਾਉਂਦੀਆਂ ਨੇ, ਉਹਨਾਂ ਦਾ ਕੀ ਹਿਸਾਬ ਕਿਤਾਬ ਹੈ ਉਹ ਵੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦੂੰਗੀ ਜੀ, ਤੇ ਇੱਕੋ ਹੀ ਵੀਡੀਓ ਬਣਾ ਦੂੰਗੀ ਜੀ। ਤੇ ਲਓ ਜੀ ਦੇਖੋ, ਤੇ ਇਹ ਸੂਟ ਸੀਗਾ, ਇਹਦੇ ਨਾਲ ਦੀ ਸਲਵਾਰ, ਸੌਰੀ, ਦੁਪੱਟਾ ਇਹਦੇ ਨਾਲ ਦਾ ਹੀ ਹੈ ਜੀ। ਇਸ ਕਰਕੇ ਆਪਾਂ ਦੁਪੱਟਾ ਕੰਟਰਾਸਟ ਕਰਾਂਗੇ ਲੈਸ ਦੇ ਨਾਲ ਮੈਚ ਕਰਕੇ। ਇਹ ਸੂਟ ਨੂੰ ਆਪਾਂ ਕੰਟਰਾਸਟ ਕਰਾਂਗੇ, ਕਿੱਦਾਂ ਦਾ ਰੈਡੀ ਕਰਦੇ ਆ ਉਹ ਮੈਂ ਤੁਹਾਡੇ ਨਾਲ ਬਾਅਦ 'ਚ ਵੀਡੀਓ ਸ਼ੇਅਰ ਕਰਦੀ ਹਾਂ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਸੂਟ ਨੂੰ ਡੈਕੋਰੇਟ ਕਰੀਏ। ਹੁਣ ਆਪਾਂ ਇਹਨੂੰ ਸਭ ਤੋਂ ਪਹਿਲਾਂ ਆਪਾਂ ਪੱਲਿਆਂ ਤੇ ਆਪਾਂ ਵਰਕ ਕਰਦੇ ਹਾਂ, ਪੱਲਿਆਂ ਤੇ ਆਪਾਂ ਡਿਜ਼ਾਈਨ ਕਰਦੇ ਹਾਂ ਇਹਨੂੰ। ਇਸੇ ਸੂਟ ਨੂੰ ਮੈਂ ਡਿਜ਼ਾਈਨਰ ਸੂਟ ਬਣਾ ਦੂੰਗੀ ਜੀ। ਇੱਥੇ ਆਪਾਂ ਬਟਨ ਲਾਵਾਂਗੇ ਤੇ ਇਹ ਵਾਲਾ ਦੇਖੋ, ਇੱਥੇ ਆਪਾਂ ਲੈਸ ਨੂੰ ਇੱਥੇ ਲੈਸ ਨਾਲ ਕਵਰ ਅਪ ਕਰਦੇ, ਉਹ ਕਿੱਦਾਂ ਕਰਦੀ ਆਪਾਂ ਸਾਰੇ ਵੀਡੀਓ ਦੇ ਵਿੱਚ ਸ਼ੇਅਰ ਕਰਦੀ ਹਾਂ। ਤੇ ਲਓ ਜੀ, ਆਪਾਂ ਦੇਖਦੇ ਹਾਂ ਜੀ, ਇਹ ਵਾਲੀ ਵੀ ਲੈਸ ਹੈ ਜੀ, ਬਹੁਤ ਸੋਹਣੀ ਲੈਸ ਹੈ ਵੀ, ਤੇ ਇਹਨੂੰ ਵੀ ਆਪਾਂ ਇਹਦੇ ਤੇ ਡੈਕੋਰੇਟ ਕਰਾਂਗੇ ਜੀ। ਦੇਖੋ ਕਿਸ ਤਰੀਕੇ ਦੇ ਨਾਲ ਆਪਾਂ ਡੈਕੋਰੇਸ਼ਨ ਕਰਨੀ ਹੈ। ਤੇ ਇੱਕ ਇਹ ਵਾਲੀ ਲੈਸ ਆ, ਇਹਨੂੰ ਵੀ ਆਪਾਂ ਦੇਖਦੇ ਹਾਂ ਜੀ, ਜਿਹੜੀ ਵਧੀਆ ਲੱਗੀ ਆਪਾਂ ਉਹ ਇਹਦੇ ਤੇ ਡੈਕੋਰੇਟ ਕਰਾਂਗੇ ਜੀ, ਕਿਉਂਕਿ ਬਾਜੂ ਤੇ ਵੀ ਲਗਾਉਣੀ ਹੈ ਆਪਾਂ ਨੇ, ਪੱਲਿਆਂ ਤੇ ਵੀ ਲਗਾਉਣੀ ਹੈ, ਤੇ ਮੂਹਰੀਆਂ ਤੇ ਸ਼ਾਇਦ ਮੈਂ ਨਾ ਲਾਵਾਂ, ਮੈਨੂੰ ਵਧੀਆ ਨਹੀਂ ਜੀ ਲੱਗਦਾ, ਮੈਨੂੰ ਸਲਵਾਰ ਸਿੰਪਲ ਹੀ ਵਧੀਆ ਲੱਗਦੀ। ਤੇ ਲਓ ਜੀ, ਇਹ ਡਿਜ਼ਾਈਨਿੰਗ ਹੈ ਇਹਦੀ। ਹੁਣ ਆਪਾਂ ਕਰਦੇ ਹਾਂ ਕੰਪਲੀਟ।
ਤੇ ਲਓ ਜੀ, ਆਪਾਂ ਇੱਕ ਹੀ ਸਿਊਣ ਮਾਰਾਂਗੇ, ਬਹੁਤ ਜ਼ਿਆਦਾ ਸਲਾਈਆਂ ਵੀ ਨਹੀਂ ਮਾਰਾਂਗੇ ਤੇ ਇੱਕ ਹੀ ਸਿਊਣ ਦੇ ਵਿੱਚ ਆਪਾਂ ਦੋ ਲੈਸਾਂ ਨੂੰ ਅਟੈਚ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਚੈੱਕ ਕੀਤਾ ਹੈ ਜੀ, ਕਿਸ ਤਰੀਕੇ ਦੇ ਨਾਲ ਕਿਹੜੀ ਲੈਸ ਕਿਸ ਤਰੀਕੇ ਦੇ ਨਾਲ ਵਧੀਆ ਲੱਗਣੀ ਹੈ ਜੀ। ਤੇ ਲਓ ਜੀ, ਇਹ ਵਾਲੀ ਲੈਸ ਇਹਦੇ ਤੇ ਬਹੁਤ ਵਧੀਆ ਲੱਗ ਰਹੀ ਹੈ ਜੀ, ਬਿਲਕੁਲ ਕਲਰ ਕੰਟਰਾਸਟ ਹੈ, ਬਿਲਕੁਲ ਵਧੀਆ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ ਲੈਸ। ਤੇ ਲਓ ਜੀ, ਇਹ ਵਾਲੀ ਲੈਸ ਨੂੰ ਆਪਾਂ ਰੱਖਾਂਗੇ ਬਿਲਕੁਲ ਇੱਥੇ ਜੀ ਪਹਿਲਾਂ ਆਪਾਂ ਇਸ ਤਰੀਕੇ ਦੇ ਨਾਲ, ਤੇ ਦੂਸਰੀ ਲੈਸ ਨੂੰ ਰੱਖਾਂਗੇ ਇਹਦੇ ਉੱਪਰ, ਤਾਂ ਕਿ ਥੋੜਾ ਜਿਹਾ ਪੱਲਾ ਵੀ ਹੈਵੀ ਹੋ ਜੇ ਤੇ ਨਾਲ ਦੀ ਨਾਲ ਇਹ ਥੋੜੀ ਜਿਹੀ ਖੂਬਸੂਰਤ ਵੀ ਲੱਗੇ ਤੇ ਜ਼ਿਆਦਾ ਸਲਾਈਆਂ ਦੀ ਵੀ ਜ਼ਰੂਰਤ ਨਾ ਪਵੇ। ਤੇ ਲਓ ਜੀ, ਹੁਣ ਆਪਾਂ ਡਬਲ ਇਹਨੂੰ ਕਰਦੇ ਆਂ ਇਸ ਤਰੀਕੇ ਦੇ ਨਾਲ। ਤੇ ਲਓ ਜੀ, ਆਪਾਂ ਇਹਨੂੰ ਥੋੜੀ ਜਿਹੀ ਮੋਟੇ ਵੱਖੇ ਦੇ ਵਿੱਚ ਆਪਾਂ ਕੰਪਲੀਟ ਕਰਾਂਗੇ, ਤਾਂ ਕਿ ਜੇ ਅਦਰਵਾਈਜ਼ ਆਪਾਂ ਨੂੰ ਨਾ ਸਹੀ ਲੱਗੀ, ਆਪਾਂ ਨੂੰ ਉਧੇੜਨ ਦੇ ਵਿੱਚ ਕੋਈ ਦਿੱਕਤ ਨਾ ਆਵੇ ਜੀ, ਇਸ ਕਰਕੇ। ਲਓ ਜੀ, ਹੁਣ ਆਪਾਂ ਇਹਨੂੰ ਕੰਪਲੀਟ ਕਰਦੇ ਹਾਂ। ਤੇ ਲਓ ਜੀ, ਇਹ ਦੇਖੋ ਜੀ, ਤਾਂ ਕਿ ਕਲਰ ਕੰਟਰਾਸਟ ਵੀ ਆ ਜਾਏ। ਦੇਖੋ, ਵਧੀਆ ਲੱਗ ਰਹੀ ਹੈ ਨਾ ਜੀ। ਤੇ ਆਪਾਂ ਸਲਾਈਆਂ ਵੀ ਜ਼ਿਆਦਾ ਨਹੀਂ ਮਾਰਨੀਆਂ, ਕਿਉਂਕਿ ਜ਼ਿਆਦਾ ਸਿਊਣਾਂ ਦੇ ਨਾਲ ਵੀ ਕੱਪੜਾ ਉਸੇ ਜਗ੍ਹਾ ਤੋਂ ਕੱਚਾ ਹੋ ਜਾਂਦਾ ਹੈ ਜੀ। ਤੇ ਆਪਾਂ ਸੈਂਟਰ 'ਚ ਰੱਖ ਕੇ ਸਿਲਾਈ ਮਾਰਾਂਗੇ, ਬਿਲਕੁਲ ਪ੍ਰੋਪਰ ਸਿਲਾਈ ਮਾਰਾਂਗੇ। ਦੇਖੋ ਜੀ, ਜੇਕਰ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਸੂਈ ਦੇ ਨਾਲ ਕੱਚਾ ਇੱਕ ਵਾਰੀ ਇਸ ਤਰੀਕੇ ਦੇ ਨਾਲ ਲੈਸ ਨੂੰ ਬਿਠਾਉਣ ਵਾਸਤੇ ਕਰ ਦਾਂਗੇ ਜੀ, ਤਾਂ ਕਿ ਪੂਰੀ ਪ੍ਰੋਪਰ ਸਹੀ ਆ ਜਾਵੇ ਜੀ। ਤੇ ਲੈਸ ਨੂੰ ਵਿੱਚ ਵਿੱਚ ਚੈੱਕ ਵੀ ਕਰਦੇ ਰਹੋ ਜੀ, ਕਿਤੇ ਤੇ ਸ਼ੀਸ਼ਾ ਵਗੈਰਾ ਟੁੱਟਿਆ ਨਾ ਹੋਵੇ, ਉਹ ਫਿਰ ਵਧੀਆ ਨਹੀਂ ਜੀ ਲੱਗਣਾ। ਤੇ ਲਓ ਜੀ, ਹੁਣ ਆਪਾਂ ਇਸ ਤਰੀਕੇ ਦੇ ਨਾਲ ਡੈਕੋਰੇਟ ਕਰਾਂਗੇ ਜੀ। ਦੇਖੋ, ਤੇ ਮੈਂ ਤੁਹਾਨੂੰ ਬਾਅਦ ਦੇ ਵਿੱਚ ਚੈੱਕ ਵੀ ਕਰਾਉਣੀ ਆ, ਪੂਰੀ ਮਾਰ ਲਵਾਂ ਸਿਲਾਈ ਮੈਂ। ਤੇ ਲਓ ਜੀ, ਦੇਖੋ ਜੀ, ਕਿੰਨਾ ਵਧੀਆ ਲੱਗ ਰਿਹਾ ਜੀ। ਦੇਖੋ, ਮੈਂ ਤੁਹਾਨੂੰ ਚੱਕ ਕੇ ਵੀ ਦਿਖਾ ਦਿੰਦੀ ਹਾਂ। ਤੇ ਨਾਲੇ ਕੋਈ ਜ਼ਿਆਦਾ ਹੈ ਉਹ ਵੀ ਨਹੀਂ ਹੈ ਜੀ, ਤੇ ਵਧੀਆ ਵੀ ਹੋ ਗਿਆ। ਤੇ ਹੁਣ ਆਪਾਂ ਇਹਨੂੰ ਦੂਜੇ ਤਰੀਕੇ ਨਾਲ ਡੈਕੋਰੇਟ ਕਰਦੇ ਹਾਂ ਜੀ। ਇਹ ਬਾਹਾਂ ਤੇ ਵੀ ਆਪਾਂ ਨੇ ਇਸੇ ਤਰੀਕੇ ਦੇ ਨਾਲ ਡਿਜ਼ਾਈਨ ਕਰਨਾ ਹੈ ਤੇ ਨਾਲ ਦੀ ਨਾਲ ਆਪਾਂ ਨੇ ਪੱਲਿਆਂ ਤੇ ਵੀ ਕਰਨਾ ਹੈ ਇਹੀ ਡਿਜ਼ਾਈਨਿੰਗ। ਤੇ ਲਓ ਜੀ, ਹੁਣ ਆਪਾਂ ਲੱਗੇ ਬਾਜੂ ਤੇ ਵੀ ਲਾਉਣ। ਇਸੇ ਤਰੀਕੇ ਦਾ ਡਿਜ਼ਾਈਨ ਆਪਾਂ ਬਾਜੂ ਤੇ ਵੀ ਕਰਾਂਗੇ। ਇਹ ਲੈਸ ਕੋਈ ਜ਼ਿਆਦਾ ਮਹਿੰਗੀ ਨਹੀਂ ਹੈ ਜੀ, 50 ਕੁ ਰੁਪਏ ਮੀਟਰ ਹੈ ਜੀ। ਆਪਾਂ 2.5 ਮੀਟਰ ਦੇ ਕਰੀਬ ਲੈਸ ਲੈ ਕੇ ਆਏ ਸੀਗੇ ਤੇ 2.5 ਮੀਟਰ ਹੀ ਇਹ ਵਾਲੀ ਲੈਸ ਸੀਗੀ, ਜਿੰਨੀ ਲੱਗੀ ਆਪਣੀ ਲੱਗ ਜਾਏਗੀ, ਬਾਕੀ ਕਿਸੇ ਹੋਰ ਸੂਟ ਤੇ ਕੰਮ ਆ ਜਾਏਗੀ ਜੀ। ਤੇ 2.5 ਮੀਟਰ ਦੇ ਕਰੀਬ ਲੈਸ ਇਹ ਸਰ ਜੂਗਾ ਜੀ ਸ਼ਾਇਦ ਸੇ ਆਪਣਾ। ਤੇ ਜੇਕਰ ਤੁਹਾਨੂੰ ਲੱਗਦਾ ਜੀ ਮਹਿੰਗੀ ਲੱਗਦੀ ਹੈ ਤੇ ਤੁਸੀਂ ਥੋੜੀ ਬਹੁਤ ਘੱਟ ਰੇਟ ਵਾਲੀ ਵੀ ਯੂਜ਼ ਕਰ ਸਕਦੇ ਹੋ ਜੀ। ਤੇ ਲਓ ਜੀ, ਇਹ ਵਾਲਾ ਆਪਾਂ ਬਾਹਾਂ ਤੇ ਵੀ ਕਰ ਦੇਣਾ ਡਿਜ਼ਾਈਨਿੰਗ। ਇਹ ਤੇ ਇੱਕ ਸਿਲਾਈ ਦੇ ਵਿੱਚ ਆਪਾਂ ਦੋ ਲੈਸਾਂ ਲਾ ਸਕਦੇ ਹਾਂ ਜੀ ਇਸ ਤਰੀਕੇ ਦੇ ਨਾਲ, ਤੇ ਨਾਲ ਦੀ ਨਾਲ ਡਿਜ਼ਾਈਨਿੰਗ ਵੀ ਕਰ ਸਕਦੇ ਹਾਂ ਜੀ। ਤੇ ਲਓ ਜੀ, ਇਹ ਦੇਖੋ ਜੀ। ਤੇ ਆਪਾਂ ਨੂੰ ਜੇਕਰ ਜਿੰਨੀ ਆਪਣੀ ਬਾਜੂ ਹੈ ਜੀ, ਉਹ ਤੋਂ 1.5-1.5 ਇੰਚ ਆਪਾਂ ਨੇ ਫਾਲਤੂ ਆਪਾਂ ਨੇ ਬਣਾ ਲੈਣੀ ਹੈ ਜੀ। ਮੇਰੀ ਬਾਜੂ ਹੈਗੀ 10 ਇੰਚ। ਤੇ ਲਓ ਜੀ, ਇਹ ਇੱਥੇ ਆ ਗਿਆ ਜੀ 11 ਇੰਚ। ਤੇ ਮੇਰੀ ਬਾਜੂ ਹੈਗੀ, ਸੌਰੀ, 4.5 ਇੰਚ ਮੂਹਰੇ ਤੋਂ, ਮਤਲਬ ਕਿ 9 ਇੰਚ, ਆਪਾਂ ਨੇ 1.5-1.5 ਇੰਚ, 12, 12.5 ਦੇ ਕਰੀਬ ਆਪਾਂ ਨੇ ਇਹ ਲੈਸ ਲਾ ਲੈਣੀ ਹੈ ਜੀ। 13 ਦੇ ਕਰੀਬ ਆਪਾਂ ਲੈਸ ਲਾਵਾਂਗੇ ਜੀ, 13 ਇੰਚ ਤੱਕ ਆਪਾਂ ਲੈਸ ਨੂੰ ਪੂਰੀ ਕਵਰ ਕਰਾਂਗੇ ਜੀ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਨੇ ਇਹਦੇ ਤੇ ਕਵਰ ਅਪ ਕਰ ਦੇਣਾ ਹੈ ਜੀ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਤੇ ਇਸ ਤਰੀਕੇ ਦੇ ਨਾਲ ਕਰ ਲਓ, ਚਾਹੇ ਭਾਵੇਂ ਇਸ ਤਰੀਕੇ ਦੇ ਨਾਲ ਕਰ ਲਓ, ਵਧੀਆ ਲੱਗੇਗਾ ਜੀ। ਤੇ ਲਓ ਜੀ, ਇੱਥੇ ਇੱਕ ਗੱਲ ਹੋਰ ਤੁਹਾਨੂੰ ਮੈਂ ਕੰਪਲੀਟ ਕਰਵਾ ਦੇਵਾਂ। ਤੇ ਲਓ ਜੀ, ਇਹ ਵਾਲੀ ਬਾਜੂ ਆਪਣੀ ਇੱਥੇ ਤੱਕ ਹੈ ਜੀ, ਇਹ ਵਾਲੀ ਬਾਜੂ ਮੇਰੀ ਪੂਰੀ ਨਹੀਂ ਜੀ ਆ ਰਹੀ। ਤੇ ਆਪਾਂ ਨੂੰ ਜੋੜ ਪਾਉਣ ਲਈ ਆਪਾਂ ਨੂੰ ਕੱਟਣ ਦੀ ਜ਼ਰੂਰਤ ਨਹੀਂ ਹੈ ਜੀ, ਆਪਾਂ ਨੇ ਜੋੜ ਐਸੇ ਤਰੀਕੇ ਨਾਲ ਹੀ ਪਾ ਲੈਣਾ। ਤੇ ਲਓ ਜੀ, ਆਹ ਤੁਸੀਂ ਚੈੱਕ ਕਰ ਸਕਦੇ ਹੋ ਜੀ, ਆਪਾਂ ਨੇ ਐਸੇ ਤਰੀਕੇ ਦੇ ਨਾਲ, ਤੁਸੀਂ ਦੇਖੋ, ਇਹ ਕਢਾਈ ਇੱਕ ਸਾਈਡ ਤੇ ਹੈ ਜੀ, ਇਹ ਸਾਈਡ ਦਾ ਕੱਪੜਾ ਬਚਿਆ ਹੋਇਆ ਜੀ, ਇਹਨੂੰ ਆਪਾਂ ਨੇ ਐਸੇ ਤਰੀਕੇ ਨਾਲ ਫੋਲਡ ਕਰ ਲੈਣਾ ਹੈ। ਤੇ ਫੋਲਡ ਕਰਕੇ ਹੁਣ ਆਪਾਂ ਸਲਾਈਆਂ ਲਗਾਉਂਦੇ ਆ। ਸਲਾਈਆਂ ਲਗਾਉਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਜੀ ਕਿਸ ਤਰੀਕੇ ਨਾਲ ਕੱਟਣਾ ਹੈ ਜੀ ਆਪਾਂ ਨੇ ਇਹਨੂੰ, ਤੇ ਕਿੰਨਾ ਸਾਈਜ਼ ਲੈਣਾ ਹੈ, ਕਿਸ ਤਰੀਕੇ ਦੇ ਨਾਲ ਆਪਾਂ ਨੇ ਕੱਟਣਾ ਹੈ, ਕੀ ਪ੍ਰੋਪਰ ਸਾਈਜ਼ ਹੋਊਗਾ ਜੀ ਇਸ ਦਾ। ਤੇ ਥੋੜਾ ਜਿਹਾ ਬਾਹਰ ਸਾਡੇ ਕੰਮ ਚੱਲ ਰਿਹਾ ਮਸ਼ੀਨ ਦਾ, ਤੇ ਆ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ। ਹੁਣ ਇੱਕ ਚੀਜ਼ ਇਹ ਹੈ, ਤੇ ਇਹਨੂੰ ਵੀ ਆਪਾਂ ਨੇ ਇਸੇ ਤਰੀਕੇ ਨਾਲ ਕਰ ਲੈਣਾ। ਤੇ ਲਓ ਜੀ, ਇਹ ਆਪਾਂ ਨੇ ਸਿਲਾਈ ਮਾਰ ਲਈ, ਇਹ ਇਸ ਤਰੀਕੇ ਦੇ ਨਾਲ ਆ ਗਿਆ ਜੀ। ਹੁਣ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਚੈੱਕ ਦੇਖ ਕੇ, ਤੇ ਲਓ ਜੀ, ਇਹਨੂੰ ਆਪਾਂ ਕਰਾਂਗੇ ਜੀ ਫੋਲਡ, ਤੇ ਐਵੇਂ ਹੀ, ਤੇ ਪ੍ਰੋਪਰ ਇਹ ਸਹੀ ਤਰੀਕੇ ਦੇ ਨਾਲ ਆਪਣੀ ਲੈਸ ਦੇ ਨਾਲ ਲੈਸ ਮੈਚ ਕਰਨੀ ਹੈ ਜੀ ਨੀਚੇ ਸੈਂਟਰ ਦੇ ਵਿੱਚ। ਤੇ ਲਓ ਜੀ, ਇਹ ਆ ਗਿਆ ਜੀ ਆਪਣਾ ਸੈਂਟਰ। ਤੇ ਆਪਾਂ ਨੂੰ ਕਟਿੰਗ ਬਾਅਦ ਦੇ ਵਿੱਚ ਕਰਾਂਗੇ, ਪਹਿਲੇ ਆਪਾਂ ਨੂੰ ਕਟਿੰਗ ਕਰਨ ਦੀ ਜ਼ਰੂਰਤ ਨਹੀਂ, ਕਈ ਵਾਰੀ ਕੱਪੜਾ ਉੱਧਰ ਉੱਧਰ ਹੋ ਜਾਂਦਾ ਹੈ ਜੀ। ਤੇ ਲਓ ਜੀ, ਹੁਣ ਆਪਾਂ ਕਰਨ ਲੱਗੇ ਇਸ ਦੀ ਕਟਿੰਗ। ਪ੍ਰੋਪਰ ਆਪਾਂ ਕਟਿੰਗ ਕਰਾਂਗੇ, ਕੋਈ ਫਾਲਤੂ ਆਪਾਂ ਕੱਪੜਾ ਨਹੀਂ ਲਵਾਂਗੇ ਜੀ। ਤੇ ਲਓ ਜੀ, ਆਪਾਂ ਕਰੀਬ 7.5 ਇੰਚ ਆਪਾਂ ਨਾਪ ਲੈ ਕੇ 7.5 ਇੰਚ ਆਪਾਂ ਕਟਿੰਗ ਕਰਾਂਗੇ ਜੀ ਇਹਦੀ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਇਧਰੋਂ ਆਪਾਂ ਜਿੰਨੀ ਆਪਾਂ ਨੇ ਲਈ ਹੋਈ ਹੈ, ਉਹ ਆਪਾਂ ਨੇ ਕਟਿੰਗ ਕੀਤੀ ਹੋਈ ਹੈ। ਤੇ ਇਧਰੋਂ ਆਪਾਂ ਲਵਾਂਗੇ ਜੀ 10 ਇੰਚ ਸ਼ੇਪ ਦੇ ਵਿੱਚ, ਕਟਿੰਗ ਦੇ ਵਿੱਚ। ਤੇ ਤੁਹਾਨੂੰ ਸ਼ਾਇਦ ਕੈਮਰੇ ਤੋਂ ਥੋੜਾ ਜਿਹਾ ਦੂਰ ਹੋ ਗਿਆ, ਮੇਰੇ ਕੋਲੇ ਥੋੜਾ ਜਿਹਾ ਸਟੈਂਡ ਮੇਰਾ ਖਰਾਬ ਹੋ ਗਿਆ, ਇੱਥੇ ਆਪਾਂ ਇੱਥੋਂ ਸਟੈਂਡ ਕਰ ਲੈਂਦੇ ਜੀ।
ਕਿਉਂਕਿ ਮੈਂ ਇਕੱਲੀ ਸ਼ੂਟਿੰਗ ਕਰ ਰਹੀ ਹਾਂ, ਇਸ ਕਰਕੇ ਥੋੜਾ ਜਿਹਾ ਮੈਨੂੰ ਔਖਾ ਲੱਗ ਰਿਹਾ ਹੈ ਜੀ ਇਸ ਤਰੀਕੇ ਦੇ ਨਾਲ। ਤੇ ਲਓ ਜੀ, ਹੁਣ ਆਪਾਂ ਇਹਨੂੰ ਇੱਦਾਂ ਹੀ ਰੱਖ ਕੇ ਇੱਥੇ ਆਪਾਂ ਕਟਿੰਗ ਵਗੈਰਾ ਆਪਾਂ ਇਸ ਦੀ ਕਰਦੇ ਹਾਂ ਜੀ। ਮੈਂ ਦੂਸਰੀ ਉਹਦੇ ਤੇ ਵੀ ਨਿਸ਼ਾਨ ਲਗਾ ਲਵਾਂ ਬਾਜੂ ਤੇ, ਦੋਵਾਂ ਦੀ ਕਟਿੰਗ ਆਪਾਂ ਸੇਮ ਕਰਾਂਗੇ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਇਹਦੀ ਪ੍ਰੋਪਰ ਕਟਿੰਗ। ਹੁਣ ਆਪਾਂ ਨੂੰ ਦੇਖੋ ਜੀ, ਆਹ ਤੁਸੀਂ ਦੇਖ ਸਕਦੇ ਹੋ, ਦੇਖੋ ਨਾ ਆਪਾਂ ਨੂੰ ਜ਼ਿਆਦਾ ਉਹਦੀ ਜ਼ਰੂਰਤ ਪਈ ਹੈ ਜੀ ਜੋੜ ਵਗੈਰਾ ਦੀ, ਤੇ ਪ੍ਰੋਪਰ ਸਹੀ ਤਰੀਕੇ ਨਾਲ ਜੁੜਿਆ ਹੋਇਆ, ਵਧੀਆ ਤਰੀਕੇ ਦੇ ਨਾਲ ਸਾਰਾ ਕੁਝ ਹੋਇਆ ਵਾ। ਤੇ ਲਓ ਜੀ, ਹੁਣ ਆਪਾਂ ਸਾਈਡ ਤੋਂ ਇਹਦਾ ਮਾਰ ਦਈਏ ਜੀ ਸਿਲਾਈ, ਤਾਂ ਕਿ ਸਹੀ ਤਰੀਕੇ ਦੇ ਨਾਲ ਇਹ ਆ ਜਾਵੇ। ਤੇ ਹੁਣ ਆਪਾਂ ਇਹਦੀ ਕਟਾਂਗੇ ਲਾਈਨਿੰਗ। ਤੇ ਲਓ ਜੀ, ਇਸ ਤਰ੍ਹਾਂ ਕਰਨ ਨਾਲ ਇੱਕ ਤਾਂ ਰੀਲ ਵੀ ਬਚਦੀ ਹੈ ਤੇ ਐਕਸਟਰਾ ਕੱਪੜਾ ਵੀ ਨਹੀਂ ਆਉਂਦਾ। ਤੇ ਦੇਖੋ, ਦੋਵੇਂ ਬਾਹਾਂ ਆਪਣੀਆਂ ਰੈਡੀ ਹੋ ਗਈਆਂ। ਹੁਣ ਆਪਾਂ ਦੇਖਦੇ ਹਾਂ ਜੀ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਆਪਾਂ ਨੇ ਡਿਜ਼ਾਈਨ ਇਹਨਾਂ ਦਾ ਕਰਨਾ ਹੈ ਜੀ, ਕਿਸ ਤਰੀਕੇ ਨਾਲ ਬਣਾਉਣੀ ਹੈ ਜੀ। ਅੱਗੋਂ ਕੀ ਡਿਜ਼ਾਈਨ ਕਰਨਾ ਉਹ ਮੈਂ ਦੇਖ ਕੇ ਦੱਸਦੀ ਹਾਂ ਜੀ ਤੁਹਾਨੂੰ। ਤੇ ਲਓ ਜੀ, ਕੁੜਤੀ ਹੋ ਗਈ ਥੋੜੀ ਜਿਹੀ ਰੈਡੀ। ਤੇ ਕੁੜਤੀ ਦੇ ਵਿੱਚ ਇਹਦੀ ਲੰਬਾਈ ਹੈਗੀ ਜੀ ਜ਼ਿਆਦਾ, ਮੈਨੂੰ ਚਾਹੀਦੀ 41.5 ਇੰਚ, 41 ਇੰਚ ਦੇ ਕਰੀਬ ਹੈ ਜੀ। ਤੇ ਲਓ ਜੀ, ਆਪਾਂ ਨੇ ਇਸ ਤਰੀਕੇ ਦੇ ਨਾਲ ਆਪਾਂ ਨੇ ਫੋਲਡ ਕਰ ਲਈ ਜੀ ਇਹ, ਤੇ ਆਪਾਂ ਕਢਾਈ ਨੂੰ ਇਸ ਤਰੀਕੇ ਦੇ ਨਾਲ ਉੱਪਰ ਚੱਕ ਸਕਦੇ ਆ ਜੀ, ਇਸ ਤਰੀਕੇ ਦੇ ਨਾਲ। ਤੇ ਆਹ ਦੇਖੋ ਜੀ, ਆਪਾਂ ਨੇ ਇੱਥੇ ਸਟਿਚ ਲਾ ਲਿਆ ਤੇ ਇੱਥੇ ਤੱਕ ਇਹ 41 ਆ ਰਹੀ ਹੈ ਜੀ। ਤੇ ਮੈਂ ਹੁਣ ਤੁਹਾਨੂੰ ਡਿਜ਼ਾਈਨ ਦੱਸਦੀ ਆ ਆਪਾਂ ਨੇ ਕਿਵੇਂ ਕਰਨਾ, ਇਹਦੇ ਤੇ ਡਿਜ਼ਾਈਨ ਵੀ ਕਰਾਂਗੇ। ਲਓ ਜੀ, ਆਪਾਂ ਲੈਸ ਦੇ ਨਾਲ ਇਸ ਤਰੀਕੇ ਦੇ ਨਾਲ ਇਹਨੂੰ ਡਿਜ਼ਾਈਨ ਕਰਾਂਗੇ ਤਾਂ ਕਿ ਇਹਦੇ ਉੱਪਰ ਲੈਸ ਆ ਜੇ ਤੇ ਨਾਲ ਦੀ ਨਾਲ ਇਹਦੇ ਤੇ ਡਿਜ਼ਾਈਨ ਵੀ ਆ ਜੇ।